ਸਤਿ ਸ਼੍ਰੀ ਅਕਾਲ ਦੋਸਤੋ, ਬਸੰਤ ਦਾ ਤਿਉਹਾਰ ਨੇੜੇ ਆ ਰਿਹਾ ਹੈ। ਹਰ ਪਾਸੇ ਰੰਗ ਬਰੰਗੀਆਂ ਪਤੰਗਾਂ ਦੀ ਰੌਣਕ ਹੈ, ਪਰ ਇਸ ਖੁਸ਼ੀ ਦੇ ਨਾਲ ਨਾਲ ਇੱਕ ਵੱਡੀ ਜ਼ਿੰਮੇਵਾਰੀ ਵੀ ਸਾਡੇ ਉੱਤੇ ਆਉਂਦੀ ਹੈ, ਸੁਰੱਖਿਆ ਦੀ ਜ਼ਿੰਮੇਵਾਰੀ। ਹਰ ਸਾਲ ਅਸੀਂ ਸੁਣਦੇ ਹਾਂ ਕਿ ਕਿਸੇ ਦੀ ਗਰਦਨ ਕੱਟ ਗਈ, ਕਿਸੇ ਪੰਛੀ ਨੇ ਤੜਫ ਕੇ ਜਾਨ ਗਵਾ ਲਈ। ਇਹ ਹੁੰਦਾ ਹੈ ਸਿਰਫ ਇੱਕ ਗਲਤ ਡੋਰ ਦੀ ਵਜ੍ਹਾ ਨਾਲ, China Dor ਦੀ ਵਜ੍ਹਾ ਨਾਲ। ਦੋਸਤੋ, China Dor ਇੱਕ ਆਮ ਡੋਰ ਨਹੀਂ, ਇਹ ਨਾਇਲੋਨ, ਕੈਮੀਕਲ ਤੇ ਕੱਚ ਨਾਲ ਬਣੀ ਹੁੰਦੀ ਹੈ। ਇੰਨੀ ਤੇਜ਼ ਹੁੰਦੀ ਹੈ ਕਿ ਟੁੱਟਦੀ ਨਹੀਂ ਜਲਦੀ, ਗਲ ਤੱਕ ਕੱਟ ਸਕਦੀ ਹੈ, ਪੰਛੀਆਂ ਦੀ ਜਾਨ ਲੈ ਸਕਦੀ ਹੈ, ਬਾਈਕ ਸਵਾਰਾਂ ਦੀ ਮੌਤ ਦਾ ਕਾਰਨ ਬਣ ਸਕਦੀ ਹੈ। ਦੋਸਤੋ, ਸੋਚੋ ਕਿ ਸਾਡੀ ਇੱਕ ਦਿਨ ਦੀ ਮੌਜ ਮਸਤੀ ਕਿਸੇ ਦੀ ਪੂਰੀ ਜ਼ਿੰਦਗੀ ਤੋਂ ਵੱਧ ਕੀਮਤੀ ਹੈ। China Dor ਜਿਹੜੀ ਗੈਰ ਕਾਨੂੰਨੀ ਹੈ, ਆਪਾਂ ਅਕਸਰ ਦੇਖਦੇ ਹਾਂ ਕਈ ਵਾਰੀ ਪੁਲਿਸ ਨੇ ਜਿਹੜੇ ਹੈ ਕਈ ਜਗ੍ਹਾ ਤੇ ਛਾਪੇ ਮਾਰ ਕੇ ਕਾਫੀ China Dor ਬਰਾਮਦ ਕੀਤੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਹੈ। ਫਿਰ ਵੀ ਲੋਕ ਇਸ ਨੂੰ ਵਰਤਦੇ ਹੈ, ਵੇਚਦੇ ਹੈ, ਖਰੀਦਦੇ ਹੈ। ਦੋਸਤੋ, ਸਾਡੀ ਸਭ ਦੀ ਜ਼ਿੰਮੇਵਾਰੀ ਹੈ China Dor ਜਿਹੜੀ ਹੈ ਨਾ ਵਰਤੀਏ, ਨਾ ਖਰੀਦੀਏ ਤੇ ਨਾ ਵੇਚੀਏ। ਪਤੰਗ ਉਡਾਉਣਾ ਜਿਹੜਾ ਇੱਕ ਮਨੋਰੰਜਨ ਹੈ, ਪਰ ਗਲਤ ਤਰੀਕੇ ਨਾਲ ਕੀਤੀ ਪਤੰਗਬਾਜ਼ੀ ਖਤਰਨਾਕ ਸਾਬਤ ਹੋ ਸਕਦੀ ਹੈ। ਖਾਸ ਕਰਕੇ China Dor ਰਾਹਗੀਰਾਂ, ਮੋਟਰਸਾਈਕਲ ਸਵਾਰਾਂ, ਬੱਚਿਆਂ ਤੇ ਬਜ਼ੁਰਗਾਂ ਲਈ ਖਤਰਾ ਬਣ ਸਕਦੀ ਹੈ। ਸਰਕਾਰ ਤੇ ਪ੍ਰਸ਼ਾਸਨ ਵੱਲੋਂ ਖਤਰਨਾਕ ਡੋਰ ਦੀ ਵਰਤੋਂ ਤੇ ਸਖਤ ਪਾਬੰਦੀ ਹੈ। ਜੇ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਹੈ ਤਾਂ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਤੇ ਸਜ਼ਾ ਦੇ ਨਾਲ ਜੁਰਮਾਨਾ ਹੋ ਸਕਦਾ ਹੈ। ਜੇ ਪਤੰਗ ਉਡਾਉਣੀ ਹੈ ਤਾਂ ਸਾਦੀ ਸੂਤੀ ਡੋਰ ਵਰਤੋ, ਸੁਰੱਖਿਅਤ ਜਿਹੜੀ ਡੋਰ ਹੈ ਉਹ ਵਰਤੋ, ਸੁਰੱਖਿਆ ਨੂੰ ਪਹਿਲ ਦਿਓ, ਬੱਚਿਆਂ ਨੂੰ ਸਮਝਾਓ। ਬਸੰਤ ਜਿਹੜਾ ਹੈ ਖੁਸ਼ੀਆਂ ਦਾ ਤਿਉਹਾਰ ਹੈ, ਖੂਨ ਦਾ ਨਹੀਂ। ਆਓ ਇਸ ਬਸੰਤ ਤੇ ਇੱਕ ਵਾਅਦਾ ਕਰੀਏ, ਅਸੀਂ China Dor ਤੋਂ ਦੂਰ ਰਹਾਂਗੇ ਤੇ ਦੂਜਿਆਂ ਨੂੰ ਵੀ ਜਾਗਰੂਕ ਕਰਾਂਗੇ। ਧੰਨਵਾਦ।